ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਪਹੁੰਚ ਗਿਆ ਮੰਡ 'ਚ ਕਰਨ ਦਾ ਗਰੀਸ ਮੋਟਰ ਨੂੰ। ਹਾਂਜੀ ਵੀਰ ਜੀ, ਕੀ ਮਾਲ ਚਾਲ?
ਮਾਹੌਲ ਚਾਲ ਵੇਖ ਲਓ ਤੁਹਾਡੇ ਸਾਹਮਣੇ।
ਮਾਹੌਲ ਚਾਲ ਸਿਖਰਾਂ ਤੇ ਆ।
ਮਾਹੌਲ ਚਾਲ ਕਲੀਅਰ ਕਰਨੇ ਆ।
ਮਸ਼ੀਨ ਤੁਹਾਡੇ ਤੋਂ ਚੱਲਦੀ ਨਹੀਂ ਮਾਮਾ, ਅੱਠ ਵਜੇ ਚੱਲੇ ਆ।
ਯਾਰ ਮੁੜ ਕੇ ਤੇਰਾ ਬੁੱਢੇ ਨੇ ਰੌਲਾ ਪਾਉਣਾ।
ਮੁੜ ਕੇ ਅਸੀਂ ਡੱਕਣੀ ਭਾਊ ਰਾਤ ਨੂੰ ਡੇਢ ਵਜੇ ਜਦੋਂ
ਉਧਰ ਦੇਖੋ, ਇੱਕ ਇਹਦਾ ਪੈਪ ਲੀਕ ਹੋ ਗਿਆ ਵਾ, ਪੈਪ ਪਾ ਕੇ ਹਟੇ ਹੋਣੇ ਆ, ਸਾਰਾ ਪਾਣੀ ਡੁੱਲੀ ਗਿਆ ਇਹਦਾ, ਹੁਣ ਪਤਾ ਲੱਗ। ਲਓ ਜੀ, ਤੁਰ ਪਏ ਆਪਾਂ ਬੈਗ ਤੋਂ, ਉਹ ਜਾਂਦੀ ਆ ਮਸ਼ੀਨ। ਇੱਧਰਲੀ ਬੈਗ ਦਾ ਕੰਮ ਗਿਆ ਸੀ ਆਪਣਾ ਨਿਬੜ, ਹੁਣ ਚੱਲਿਆ ਆਪਾਂ ਦੂਜੀ ਬੈਗ ਤੇ ਵੱਢਣ। ਪਿੱਛੇ ਆਉਂਦੇ ਟਰੈਕਟਰ, ਇੱਥੋਂ ਨਹੀਂ ਦਿਖਣੇ। ਆਏ ਸੱਤ ਸੌ ਬਵੰਜਾ ਵੀ ਆਉਂਦੇ ਆ ਪਿੰਡੋਂ, ਉਹਦੇ ਪਿੱਛੇ ਵੀ ਇਹਨੇ ਕਿਹੜਾ ਟਰਾਲਾ ਪਾਉਂਦੇ ਆ। ਹਵਾ ਰੋਜ਼ ਹੀ ਵਗਦੀ ਰਹਿੰਦੀ, ਹੁਣ ਹਵਾ ਦਾ ਕੰਮ ਸਹੀ ਆ, ਹਵਾ ਭਾਵੇਂ ਜਿੰਨੀ ਮਰਜ਼ੀ ਵਗੀ ਜਾਵੇ। ਇੱਧਰ ਰੱਖੋ ਕਣਕ। ਹੁਣ ਚੱਲੇ ਆਪਾਂ ਦੂਜੀ ਬੈਗ ਤੇ, ਇੱਕ ਬੈਗ ਦਾ ਕੰਮ ਗਿਆ ਨਿਬੜ। ਉਹ ਆਉਂਦੇ ਅਰਜਨ ਵੈਲੀ ਵੀ ਪਿੱਛੇ, ਉੱਤੋਂ ਪਿੱਛੇ ਛੇ ਸੌ ਪੰਜ। ਉਹਦਾ ਅੱਜ ਹੀ ਆਪਾਂ ਪੈਪ ਪੂਪ ਜਿਹਾ ਕੱਸਿਆ, ਉਦੋਂ ਦਾ ਪੈਪ ਲੀਕ ਹੀ ਟਰੈਕਟਰ ਦਾ ਪਤਾ ਨਹੀਂ ਲੱਗਾ। ਰੱਬੀ ਪਾਈ ਗਿਆ, ਪਾਣੀ ਹੈ ਨਹੀਂ ਗਾ ਸੀ ਰੈਡੀਵੀਟਰ 'ਚ ਨਾ, ਉਹਨੂੰ ਆਪਾਂ ਚਲਾਇਆ ਹੀ ਜ਼ਿਆਦਾ ਇਹਨੂੰ ਤੇ ਛੇ ਸੌ ਪੰਜ ਨੂੰ ਚਲਾਇਆ ਆਪਾਂ ਤੇ ਜ਼ਿਆਦਾ ਮੈਟ ਨੂੰ। ਤੇ ਜਦੋਂ ਕੱਲ ਤੇਲ ਲੈਣ ਗਿਆ ਤੇ ਪੰਪ ਤੇ ਖਲੋਤੇ, ਥੱਲੇ ਪਾਣੀ ਪਾਣੀ ਹੋ ਗਿਆ, ਫਿਰ ਪਤਾ ਲੱਗਾ ਉਹਦਾ। ਫਿਰ ਪੈਪ ਲਿਆਂਦਾ ਰਾਤੀ ਸ਼ਹਿਰੋਂ, ਫਿਰ ਕੱਸਿਆ ਹੁਣ ਤੜਕੇ। ਕੂਲੈਂਟ ਵੀ ਪਾਇਆ ਪਾਉਣਾ ਪਿਆ ਨਵਾਂ। ਤੇ ਉਹ ਚੱਲ ਗਈ ਆ ਮਸ਼ੀਨ। ਤੇਰੇ ਕੋਲ ਮੱਕੀ ਕਿੱਡੀ ਘੈਂਟ ਆ। ਐਰਕੀ ਮੱਕੀ ਦਾ ਸੀਜ਼ਨ ਵੀ ਫੁੱਲ ਲੱਗੂਗਾ ਆਪਣੇ। ਆਓ ਜੀ, ਚਲਾਤੀ ਆ ਮਸ਼ੀਨ ਆਪਾਂ, ਚਲਾਈ ਨਹੀਂ ਮਲਕੀ, ਬਹੁਤ ਦੇਰ ਹੋ ਗਿਆ ਚਲਾਈ ਨੂੰ। ਇੰਨਾ ਥਾਂ ਵੱਢ ਚੱਲੇ ਤਿੰਨ ਕਿੱਲੇ। ਹੋਰ ਫਿਰ ਕਾਲੇ ਡਾਊਨ
ਵਧੀਆ ਵੀਰ ਜੀ।
ਤੇ ਆ ਗਏ ਆਪਣੇ ਬਾਕੀ ਟਰੈਕਟਰ ਵੀ ਅੱਜ ਬੈਗ ਤੇ। ਉਹ ਸੱਤ ਸੌ ਪੰਜਾਹ ਖਲੋਤਾ, ਛੇ ਸੌ ਪੰਜ ਤੇ ਛੇ ਸੌ ਪਚਵੰਜਾ। ਬਾਕੀ ਕਿੱਥੇ ਆ?
ਬਾਕੀ ਇਹ ਤਾਂ ਸੱਤ ਸੌ ਪੰਜਾਹ ਆਪਣੇ ਆਉਂਦੇ ਭਾਈ। ਇੱਕ ਪਿੰਡ ਆ।
ਸੱਤ ਸੌ ਪਚਵੰਜਾ ਵੀ ਆ ਚੁੱਕਿਆ ਅੱਜ। ਬਾਕੀ ਨਿੱਕੇ ਪਿੰਡ। ਇੱਧਰ ਚੱਲੀ ਜਾਂਦੀ ਆ ਮਸ਼ੀਨ, ਉਹ ਮਸ਼ੀਨ ਚਲਾਈ ਜਾਂਦਾ ਡਰਾਈਵਰ,
ਭਾਈ ਜੌਂਡੀਆ ਲਾਉਂਦੇ ਆ। ਡਰਾਈਵਰ ਪੁੱਛਦਾ ਭਾਈ ਨਾ ਮਸ਼ੀਨ ਹੀ ਲਾਉਂਦਾ।
ਇਹ ਨਾਲ ਹੀ ਫੋਨ ਫੜਿਆ ਹੱਥ 'ਚ ਉਹਨੇ।
ਨਹੀਂ ਚੱਲਦੀ।
ਚੱਲੀ ਜਾਂਦੀ ਆ ਮਸ਼ੀਨ। ਇੱਧਰ ਖਲੋਤੇ ਆਪਣੇ ਟਰੈਕਟਰਾਂ 'ਚ ਆ ਗਏ ਸਾਰੇ। ਇੱਧਰ ਸੱਤ ਸੌ ਪਚਵੰਜਾ ਖਲੋਤਾ, ਛੇ ਸੌ ਪੰਜ ਵੀ ਉੱਧਰ ਮੈਡ। ਕਿੱਧਰ ਇੰਦੂ?
ਲਓ ਜੀ, ਇੱਧਰ ਅਡਾਪਟਰ ਚੇਂਜ ਕਰੀ ਜਾਂਦੇ ਇਹਦਾ ਜੈਕ ਵਾਲਾ। ਸੱਤ ਸੌ ਪੰਜਾਹ ਖਲੋਤਾ। ਇਹਦੀ ਡੈਂਟਿੰਗ ਮੈਂਟਿੰਗ ਚੱਲਣ ਦੀ ਥੋੜੀ ਜਿਹੀ, ਪੈਪ ਕੱਸ ਕੇ ਹਟੇ ਹੁਣ। ਇੱਧਰ ਚੱਲਣ ਦੀ ਰੋਟੀ ਪ੍ਰਸ਼ਾਦਾ। ਬੱਲੇ ਬਾਗੇ ਕਿੱਦਾਂ ਫਿਰ? ਵੇਖੋ, ਸੱਤ ਸੌ ਪੰਜਾਹ ਇਹਦੇ ਵੀ ਆਪਾਂ ਲਾ ਤੇ ਆ, ਮਗਰਾਟ ਕਿੱਡਾ ਧਾਕੜ ਜਿਹਾ ਲੱਗਦਾ। ਆਹ ਟਾਇਰ ਆਪਾਂ ਇਹਨੂੰ ਪਾਏ ਸੀਗੇ ਪਹਿਲਾਂ।
ਮੇਰੇ ਇੱਕ ਮੌਜ ਹੈਗੀ ਜੇ ਇੱਕ ਲਈ।
ਲਓ ਜੀ, ਆ ਗਏ ਹੁਣ ਆਪਾਂ ਛੇ ਸੌ ਪੰਜ ਤੇ। ਸਵੇਰ ਦੇ ਗੇੜੇ ਲਾਈ ਜਾਂਦੇ ਆ, ਆਹ ਚੌਥਾ ਗੇੜਾ ਵਾ ਹੁਣ। ਮਸ਼ੀਨ ਤੱਕ ਤੇ ਪਹੁੰਚਣ ਨਹੀਂ ਦਿੰਦੇ, ਰਾਹ 'ਚੋਂ ਹੀ ਮੋੜ ਦਿੰਦੇ ਆ। ਪਹਿਲਾਂ ਇੱਕ ਗੇੜਾ ਮੈਟ ਨਾਲ ਆਇਆ, ਫਿਰ ਛੇ ਸੌ ਪਚਵੰਜਾ ਨਾਲ, ਫਿਰ ਸੱਤ ਸੌ ਪਚਵੰਜਾ ਨਾਲ, ਹੁਣ ਛੇ ਸੌ ਪੰਜ ਦਾ ਗੇੜਾ। ਟਾਈਮ ਹੋ ਗਿਆ ਵਾ, ਦਸ ਵੱਜ ਗਏ ਆ ਤੇ ਮਸ਼ੀਨ ਆਪਾਂ ਡੱਕਤੀ ਆ ਤੇ ਹੁਣ ਝਾੜਨ ਦਾ ਆ ਮਸ਼ੀਨ ਥ੍ਰੈਸ਼ਰ ਨਾਲ। ਤੇ ਉੱਧਰ ਡੱਕਦੇ ਆ ਟਰੈਕਟਰ ਦੂਜੇ, ਇੱਕ ਆਉਂਦੇ ਆ ਹਲੇ। ਵੇਖੋ ਕਿਦਾਂ ਸਫਾਈ ਹੋਈ ਜਾਂਦੀ ਨਾਲੋਂ ਨਾਲ ਹੀ। ਅੱਜ ਵਲੌਗ ਬਣਿਆ ਨਹੀਂ ਜਦੋਂ ਮਸ਼ੀਨ ਚੱਲਦੀ, ਕਿਉਂਕਿ ਅੱਜ ਫੇਰੇ ਲਾਉਣੇ ਪਏ, ਬੰਦੇ ਘੱਟ ਸੀ। ਲਓ ਜੀ, ਟਰੈਕਟਰ ਵੀ ਡੱਕਤੇ ਆਪਾਂ ਬੈਗ ਤੇ। ਸੱਤ ਸੌ ਪੰਜਾਹ ਖਲੋਤਾ, ਛੇ ਸੌ ਪਚਵੰਜਾ, ਛੇ ਸੌ ਪੰਜ ਵੀ। ਹਾਂਜੀ, ਇੱਥੋਂ ਡੋਲਦੇ ਜਾਣਾ।